ਜੇ ਡੀਐਸਪੀ ਬਿਨਾਂ ਪ੍ਰੂਫ ਤੋਂ ਮੇਰੇ ਤੇ ਚੜ੍ਹਾਈ ਕਰੂਗਾ, ਮੈਂ ਤਾਂ ਮਰਨਾ ਹੀ ਮਰਨਾ, ਮੈਂ ਕੋਈ ਨਹੀਂ ਛੱਡਣਾ। ਕਿਉਂਕਿ ਗੱਲ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੋਏ ਰੇਪ ਦੀ ਆ।
ਪੰਜਾਬ ਦੀ ਇਹ ਪੀੜ੍ਹੀ ਕਿਹੜੇ ਰਾਹ ਪੈ ਗਈ, ਦਿਨੋਂ ਦਿਨ ਬੇੜਾ ਹੀ ਗਰਕ ਹੋ ਰਿਹਾ। ਮਰਨ ਤੋਂ ਬਾਅਦ ਭਲਾ ਕੀਹਨੇ ਦੇਖਿਆ, ਇੱਥੇ ਜਿਉਂਦੇ ਜੀ ਹੀ ਦੇਖਣਾ ਨਰਕ ਹੋ ਰਿਹਾ। ਮਰਨ ਤੋਂ ਬਾਅਦ ਭਲਾ ਕੀਹਨੇ ਦੇਖਿਆ, ਇੱਥੇ ਜਿਉਂਦੇ ਜੀ ਹੀ ਦੇਖਣਾ ਨਰਕ ਹੋ ਰਿਹਾ। ਜਿਸਮਾਂ ਦਾ ਲੱਗੇ ਮਹਿੰਗਾ ਮੁੱਲ ਨੈੱਟ ਤੇ, ਸੱਚ ਦੱਸਾਂ ਗਜਨੀ ਬਾਜ਼ਾਰ ਹੋ ਰਿਹਾ। ਮਹਿਰੋਂ ਸਿਆਂ ਰੱਖੀਂ ਤੂੰ ਲਗਾਮ ਖਿੱਚ ਕੇ, ਯੋਧਿਆ ਪੰਜਾਬ ਵੱਸੋਂ ਬਾਹਰ ਹੋ ਰਿਹਾ। ਮਹਿਰੋਂ ਸਿਆਂ ਰੱਖੀਂ ਤੂੰ ਲਗਾਮ ਖਿੱਚ ਕੇ, ਯੋਧਿਆ ਪੰਜਾਬ ਵੱਸੋਂ ਬਾਹਰ ਹੋ ਰਿਹਾ।
ਜੇ ਕਿਸੇ ਨੇ ਭੁੱਲ ਭੁਲੇਖੇ ਵੀ, ਭਾਵੇਂ ਉਹ ਸਿਕਿਉਰਿਟੀ ਦੇ ਵਿੱਚ ਹੀ ਹੋਵੇ, ਤੇ ਉਹਨੇ ਕਦੇ ਇਹ ਕਹਿ ਤਾ ਨਾ ਕਿ ਅਸੀਂ ਕੰਟੈਂਟ ਬੰਦ ਨਹੀਂ ਕਰਨੇ, ਡਬਲ ਮੀਨਿੰਗਾਂ ਚੱਲਣਗੇ, ਲੱਚਰਤਾ ਮਜ਼ਾਕ ਚੱਲੂਗੀ।